ਫਰੀਦਕੋਟ ਵਿੱਚ ਚੰਦਭਾਨ ਜ਼ਬਰ ਵਿਰੋਧੀ ਬਣੀ ਐਕਸ਼ਨ ਕਮੇਟੀ ਵੱਲੋਂ ਆਪਣੇ ਪਹਿਲਾਂ ਦੇ ਦਿੱਤੇ ਪ੍ਰੋਗਰਾਮ ਤਹਿਤ ਫਰੀਦਕੋਟ ਬੇਸ਼ੱਕ ਐਸਐਸਪੀ ਦਫ਼ਤਰ ਦਾ ਘਿਰਾਵ ਨਹੀਂ ਕੀਤਾ ਗਿਆ, ਪਰ ਜਥੇਬੰਦੀਆਂ ਵੱਲੋਂ ਇੱਕ ਜੇਤੂ ਰੈਲੀ ਸਥਾਨਕ ਬਾਸਕਟਬਾਲ ਗਰਾਊਂਡ ਵਿੱਚ ਕੀਤੀ ਗਈ, ਜਿਸ ਵਿੱਚ ਵੱਡੀ ਗਿਣਤੀ ਵਿੱਚ ਪੰਜਾਬ ਭਰ ਦੇ ਮਜ਼ਦੂਰਾਂ ਨੇ ਹਿੱਸਾ ਲਿਆ।
ਤੁਸੀਂ ਅੱਜ ਸ਼ਾਮਲ ਹੋਣ ਆਏ ਸੀ ਪ੍ਰੋਗਰਾਮ ਦੇ ਵਿੱਚ, ਕੀ ਕਹਿਣਾ?
ਇਸ ਬਸ ਜਿਹੜਾ ਰੌਲਾ ਸੀ ਉਹਦੇ ਵਾਸਤੇ ਹੀ ਆਏ ਸੀ ਬਈ ਪਹਿਲਾਂ ਸੈਸ਼ਨ ਸੀਗਾ, ਆ ਨਹੀਂ ਹੋਇਆ, ਦਿੱਲੀ ਸੀਗੇ ਤੇ ਹੁਣ ਆਏ ਸੀ ਉਰੇ, ਹੋਰ ਵੀ ਮੀਟਿੰਗ ਸੀ, ਮੈਂ ਕਿਹਾ ਚਲੋ ਉਰੇ ਵੀ ਜਾ ਆਉਂਦੇ ਆ।
ਤੇ ਵਿਰੋਧ ਕੀਤਾ ਗਿਆ, ਕਿਵੇਂ ਲੱਗਦਾ?
ਨਹੀਂ, ਉਹ ਫਿਰ ਪਾਰਟੀਆਂ ਹੈ ਜੀ, ਅਲੱਗ-ਅਲੱਗ ਪਾਰਟੀਆਂ, ਉਹ ਪਾਰਟੀ ਕਹਿੰਦੀ ਹੈ ਜੀ ਇਹ ਮੁੱਦਾ ਸਾਡੇ ਕੋਲ ਰਹੇ। ਅਸੀਂ ਤਾਂ ਸਿਰਫ ਇੱਕ ਹਮਦਰਦੀ ਦੇ ਤੌਰ ਤੇ ਆਏ ਆ, ਮੈਂ ਸਿਆਸੀ ਤੌਰ ਤੇ ਤਾਂ ਆਇਆ ਨਹੀਂ ਸੀ।
ਇਸ ਮਸਲੇ ਨੂੰ ਤੁਸੀਂ ਜਿਹੜਾ ਹੈਗਾ ਨੈਸ਼ਨਲ ਐਸਸੀ ਕਮਿਸ਼ਨ ਤੱਕ ਉਠਾਓਗੇ?
ਹਾਂਜੀ।
ਇਸ ਮਸਲੇ ਨੂੰ ਤੁਸੀਂ ਕਿੱਦਾਂ ਉਠਾਓਗੇ?
ਇਹਦਾ ਦੇਖ, ਜਦੋਂ ਉਹ ਗੱਲ ਹੀ ਨਹੀਂ ਕਰਕੇ ਰਾਜੀ ਆਪਣੀ, ਉਹਨਾਂ ਨੂੰ ਆਪਣੀ ਲੋੜ ਹੀ ਨਹੀਂ ਹੈ, ਫਿਰ ਅਸੀਂ ਕੀ ਚੱਕਣਾ ਮੁੱਦਾ।
प्रॉपर्टी बेचने और खरीदने के लिए संपर्क करें फेयर डील प्रॉपर्टीज।